ਉਹ ਸੁਭਾਗਾ ਸਮਾਂ, ਭਾਦੋਂ ਦਾ ਐਤਵਾਰ ਪੰਦਰਾਂ ਸੌ ਪੰਦਰਾਂ ਈਸਵੀ, ਜਦੋਂ ਸਤਿਗੁਰ ਰਵਿਦਾਸ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਖੁਰਾਲਗੜ੍ਹ ਖੁਰਾਲੀ ਦੀ ਧਰਤੀ ਨੂੰ ਆਪਣੇ ਪਵਿੱਤਰ ਚਰਨਾਂ ਦੀ ਛੋਹ ਬਖਸ਼ਿਸ਼ ਕੀਤੀ। ਸਭ ਸੰਗਤਾਂ ਜਿਵੇਂ ਬਾਬਾ ਧੰਨਾ ਜੀ ਤੇ ਬਾਬਾ ਦੇਵਾ ਜੀ ਦੇ ਕਹਿਣ ਅਨੁਸਾਰ ਬੜੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਸਨ। ਗੁਰੂ ਜੀ ਦੇ ਸਵਾਗਤ ਲਈ ਝੱਟ ਹੀ ਇਕੱਠੀਆਂ ਹੋ ਗਈਆਂ। ਦੇਖਦਿਆਂ ਦੇਖਦਿਆਂ ਸਾਰਾ ਪਿੰਡ ਗੁਰੂ ਜੀ ਦੇ ਦਰਸ਼ਨਾਂ ਲਈ ਹਾਜ਼ਰ ਹੋ ਗਿਆ। ਗੁਰੂ ਜੀ ਦੇ ਦਰਸ਼ਨ ਕਰਕੇ ਸਭ ਸੰਗਤਾਂ ਨਿਹਾਲ ਹੋ ਗਈਆਂ। ਬਾਬਾ ਧੰਨਾ ਜੀ ਦੇ ਘਰ ਗੁਰੂ ਜੀ ਦਾ ਆਸਣ ਲਗਾਇਆ ਗਿਆ। ਗੁਰੂ ਜੀ ਦੇ ਨੂਰਾਨੀ ਚਿਹਰੇ ਦਾ ਜਾਹੋ ਜਲਾਲ, ਤੇਜ ਤਪ ਇੰਨਾ ਤੇਜ਼ ਸੀ ਕਿ ਹੌਲੀ-ਹੌਲੀ ਇਲਾਕੇ ਦੀਆਂ ਸੰਗਤਾਂ ਹਜ਼ੂਰ ਪੁਰਨੂਰ ਦੇ ਇਲਾਹੀ ਦਰਸ਼ਨਾਂ ਵਾਸਤੇ ਆਉਣੀਆਂ ਸ਼ੁਰੂ ਹੋ ਗਈਆਂ। ਪ੍ਰਭੂ ਬੰਦਗੀ ਵਿੱਚ ਲੀਨ ਸਤਿਗੁਰ ਅਨਮੋਲ ਵਚਨਾਂ ਦੀ ਬਖਸ਼ਿਸ਼ ਕਰਦੇ ਹੋਏ ਫਰਮਾਉਂਦੇ ਨੇ, ਰਵਿਦਾਸ ਏਕੇ।